ਤਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਆਏ ਹੋਏ ਹੜ੍ਹਾਂ ਦੀ। ਇਹਦੇ ਸਰਕਾਰੀ ਅੰਕੜੇ ਆਏ ਆ ਕਿ ਹੁਣ ਤੱਕ ਇਸ ਹੜ੍ਹ ਨੇ ਕਿੰਨਾ ਨੁਕਸਾਨ ਹੈ ਜਿਹੜਾ ਕਰਤਾ। ਤਾਂ ਸਭ ਤੋਂ ਪਹਿਲਾਂ ਜ਼ਿਲ੍ਹੇ ਹੈ ਜਿਹੜੇ ਕਿਹੜੇ ਕਿਹੜੇ ਪ੍ਰਭਾਵਿਤ ਕੀਤੇ ਆ ਇਸ ਹੜ੍ਹ ਨੇ, ਜਿਹਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਫਿਰੋਜ਼ਪੁਰ, ਇਹ ਸਭ ਤੋਂ ਵੱਧ ਪ੍ਰਭਾਵਿਤ ਜ਼ਿਲ੍ਹੇ ਹੈ ਜਿੱਥੇ ਇਹ ਹੜ੍ਹਾਂ ਦੀ ਜਿਹੜੀ ਭਰਮਾਰ ਆਈ ਹੈ, ਜਿੱਥੇ ਪਾਣੀ ਹੈ ਜਿਹੜਾ ਆਇਆ ਹੋਇਆ। ਇਸ ਤੋਂ ਬਾਅਦ ਪਿੰਡਾਂ ਦੀ ਗੱਲ ਕਰੀਏ ਤਾਂ ਪੰਜ ਸੌ ਤੋਂ ਵੱਧ ਪਿੰਡ ਹੈ ਜਿਹੜੇ ਇਸ ਹੜ੍ਹਾਂ ਦੇ ਪਾਣੀ ਵਿੱਚ ਹੈ ਜਿਹੜੇ ਉਹ ਡੁੱਬ ਚੁੱਕੇ ਹੈ। ਪੰਜ ਸੌ ਤੋਂ ਵੱਧ ਪਿੰਡ ਜਿਹੜੇ ਹੜ੍ਹਾਂ ਦੇ ਨਾਲ ਉਹ ਸਿੱਧੇ ਤੌਰ ਤੇ ਪ੍ਰਭਾਵਿਤ ਹੋਏ ਹੈ। ਹਜ਼ਾਰਾਂ ਲੋਕ ਹੜ੍ਹਾਂ ਦੇ ਪਾਣੀ ਦੇ ਵਿੱਚ ਫਸੇ ਹੋਏ ਹੈ, ਆਪਣੇ ਘਰਾਂ ਦੀਆਂ ਛੱਤਾਂ ਤੇ ਬੈਠੇ ਹੈ ਤੇ ਪ੍ਰਸ਼ਾਸਨ, ਆਰਮੀ ਤੇ ਆਮ ਲੋਕ ਇਹਨਾਂ ਨੂੰ ਬਾਹਰ ਕੱਢਣ ਦੇ ਜਿਹੜੇ ਯਤਨ ਕਰ ਰਹੇ ਆ। ਕਈ ਲੋਕ ਕੱਢ ਵੀ ਲਏ ਤੇ ਨਾਲ ਕੱਢ ਵੀ ਰਹੇ ਹੈ ਤੇ ਲੋਕ ਹੈ ਜਿਹੜੇ ਉਹ ਰਾਹਤ ਦੀ ਉਡੀਕ ਕਰ ਰਹੇ ਹੈ। ਜਿਵੇਂ ਆਪਾਂ ਵੀਡੀਓਜ਼ ਦੇ ਵਿੱਚ ਦੇਖਦੇ ਹਾਂ, ਜਿੱਥੇ ਤੱਕ ਲੋਕ ਬੈਠੇ ਆ, ਜਿੱਥੇ ਬੈਠੇ ਆ, ਉਹਨਾਂ ਤੱਕ ਰਾਸ਼ਨ ਹੈ ਜਿਹੜਾ ਉਹ ਪਹੁੰਚਾਇਆ ਜਾ ਰਿਹਾ ਹੈ। ਇਸ ਤੋਂ ਬਾਅਦ ਆਉਂਦੀ ਹੈ ਫਸਲ। ਫਸਲ ਦਾ ਇਹਦੇ ਵਿੱਚ ਕਿੰਨਾ ਜਿਹੜਾ ਨੁਕਸਾਨ ਹੋਇਆ, ਚਾਹੇ ਉੱਨੀ ਸੌ ਅਠਾਸੀ ਦਾ ਹੜ੍ਹ ਹੈ, ਚਾਹੇ ਦੋ ਹਜ਼ਾਰ ਪੱਚੀ ਦਾ, ਫਸਲਾਂ ਦਾ ਨੁਕਸਾਨ ਜਿਹੜਾ ਹਰ ਸਮੇਂ ਹੋਇਆ, ਇਸ ਨੂੰ ਕੋਈ ਵੀ ਹੈ ਜਿਹੜਾ ਨਹੀਂ ਰੋਕ ਸਕਿਆ। ਤਾਂ ਤਿੰਨ ਲੱਖ ਏਕੜ ਫਸਲ ਹੈ ਜਿਹੜੀ ਇਹਦੇ ਵਿੱਚ ਤਬਾਹ ਹੋਈ ਹੈ। ਝੋਨੇ ਦੀ ਫਸਲ ਹੈ ਜਿਹੜੀ ਉਹ ਪੂਰੀ ਤਰ੍ਹਾਂ ਡੁੱਬ ਚੁੱਕੀ ਹੈ। ਕਿਸਾਨਾਂ ਦੀ ਰੋਜੀ ਰੋਟੀ ਦਾ ਜਿਹੜਾ ਉਹ ਸੰਕਟ ਪੈ ਗਿਆ ਤੇ ਅਨਾਜ ਹੈ ਜਿਹੜਾ ਉਹ ਵੀ ਘਟਣਾ ਹੈ। ਤੀਸਰੇ ਨੰਬਰ ਤੇ ਆ ਗਏ ਸਰਕਾਰੀ ਸਕੂਲ। ਤਿੰਨ ਸੌ ਤੋਂ ਵੱਧ ਸਰਕਾਰੀ ਸਕੂਲ ਹੜ੍ਹਾਂ ਦੇ ਪਾਣੀ ਦੇ ਵਿੱਚ ਜਿਹੜੇ ਡੁੱਬ ਗਏ, ਜਿਹਦਾ ਸਿੱਖਿਆ ਪ੍ਰਣਾਲੀ ਤੇ ਜਿਹੜਾ ਉਹ ਡੂੰਘਾ ਪ੍ਰਭਾਵ ਪਊਗਾ। ਸਿੱਧਮ ਸਿੱਧਾ ਖਜ਼ਾਨੇ ਤੇ ਵੀ ਭਾਰ ਪੈਣਾ, ਕਿਉਂਕਿ ਕੋਈ ਵੀ ਬਿਲਡਿੰਗ ਹੁੰਦੀ ਹੈ ਉਹ ਆਪਣੀ ਨੀਂਹ ਤੇ ਟਿਕੀ ਹੁੰਦੀ ਹੈ। ਜਦੋਂ ਬਿਲਡਿੰਗਾਂ ਪਾਣੀ ਨਾਲ ਭਰ ਜਾਂਦੀਆਂ ਨੇ, ਨੀਹਾਂ ਦੇ ਵਿੱਚ ਪਾਣੀ ਭਰ ਜਾਂਦਾ ਹੈ, ਤਾਂ ਉਹ ਤਰੇੜਾਂ ਖਾ ਜਾਂਦੀ ਹੈ। ਕਈ ਬਿਲਡਿੰਗਾਂ ਜਿਹੜੀਆਂ ਡਿੱਗ ਜਾਂਦੀਆਂ ਨੇ ਤੇ ਦੂਜਿਆਂ ਤੋਂ ਡਰ ਲੱਗਦਾ ਵੀ ਇਹ ਕਦੋਂ ਵੀ ਜਿਹੜੀ ਡਿੱਗ ਸਕਦੀ ਹੈ, ਰਿਪੇਅਰ ਕਰਨੀ ਪਊ, ਜਿਹੜੀਆਂ ਬਿਲਡਿੰਗਾਂ ਡਿੱਗ ਗਈਆਂ ਉਹ ਪਾਉਣੀਆਂ ਪੈਣਗੀਆਂ। ਤਾਂ ਤਿੰਨ ਸੌ ਸਰਕਾਰੀ ਸਕੂਲ ਹੈ ਜਿਹੜਾ ਉਹ ਹੜ੍ਹਾਂ ਦੀ ਮਾਰ ਦੇ ਹੇਠ ਦੇ ਵਿੱਚ ਆ ਚੁੱਕੇ ਹੈ। ਤਾਂ ਹੁਣ ਰਾਵੀ ਨਦੀ ਦੇ ਵਿੱਚ ਜਿਹੜਾ ਪਾਣੀ ਆ, ਇਹਦਾ ਵਹਾਅ ਕਿੰਨਾ ਦਰਜ ਕੀਤਾ ਗਿਆ ਹੈ ਛੱਬੀ ਅਗਸਤ ਦੋ ਹਜ਼ਾਰ ਪੱਚੀ ਨੂੰ? ਤਾਂ ਇਹ ਵਹਾਅ ਜਿਹੜਾ ਦਰਜ ਕੀਤਾ ਗਿਆ ਚੌਦਾਂ ਪੁਆਇੰਟ ਗਿਆਰਾਂ ਲੱਖ ਕਿਊਸਕ। ਜਿਹੜਾ ਉੱਨੀ ਸੌ ਅਠਾਸੀ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਆਇਆ ਸੀ, ਤਾਂ ਉਸ ਸਮੇਂ ਰਾਵੀ ਦੇ ਵਿੱਚ ਜਿਹੜਾ ਪਾਣੀ ਦਾ ਵਹਾਅ ਸੀਗਾ ਉਹ ਸੀਗਾ ਗਿਆਰਾਂ ਪੁਆਇੰਟ ਵੀਹ ਲੱਖ ਕਿਊਸਕ। ਤਾਂ ਇਹ ਜਿਹੜਾ ਚੌਦਾਂ ਪੁਆਇੰਟ ਗਿਆਰਾਂ ਲੱਖ ਹੈ ਦੋ ਹਜ਼ਾਰ ਪੱਚੀ 'ਚ ਅੱਜ ਦੀ ਘੜੀ ਰਾਵੀ ਦੇ ਵਿੱਚ ਜਿਹੜਾ ਛੱਬੀ ਅਗਸਤ ਨੂੰ ਨੋਟ ਕੀਤਾ ਗਿਆ ਪਾਣੀ ਦਾ ਵਹਾਅ, ਉੱਨੀ ਸੌ ਅਠਾਸੀ ਦੇ ਵਿੱਚ ਗਿਆਰਾਂ ਪੁਆਇੰਟ ਵੀਹ ਸੀ। ਤਾਂ ਉੱਨੀ ਸੌ ਅਠਾਸੀ ਦੇ ਨਾਲੋਂ ਕਿਤੇ ਜ਼ਿਆਦਾ ਤੇਜ਼ ਵਹਾਅ ਇਸ ਵਾਰ ਰਾਵੀ ਦੇ ਵਿੱਚ ਹੜ੍ਹਾਂ ਦੇ ਪਾਣੀ ਦਾ ਜਿਹੜਾ ਉਹ ਆਇਆ। ਤਾਂ ਰਾਵੀ ਨੇ ਜਿਹੜਾ ਉਹ ਸੈਂਤੀ ਸਾਲ ਪੁਰਾਣਾ ਰਿਕਾਰਡ ਹੈ ਜਿਹੜਾ ਉਹ ਤੋੜ ਦਿੱਤਾ ਹੈ। ਇਹ ਸਾਰਾ ਕਿਊਸਕ ਪਾਣੀ ਦਾ ਜਿਹੜਾ ਰਿਪੋਰਟ ਹੈ ਉਹ ਸਾਹਮਣੇ ਆਈ ਹੈ। ਇਹ ਹੁਣ ਤੱਕ ਦੀ ਸਰਕਾਰੀ ਰਿਪੋਰਟ ਹੈ, ਸਰਕਾਰੀ ਅੰਕੜੇ ਹੈ। ਇਸ ਤੋਂ ਬਾਅਦ ਹਜੇ ਹੋਰ ਰਿਪੋਰਟਾਂ ਜਿਹੜੀਆਂ ਆਉਣੀਆਂ ਨੇ, ਕਿਉਂਕਿ ਹੜ੍ਹ ਹੈ ਜਿਹੜੇ ਉਹ ਚੱਲ ਰਹੇ ਆ, ਪਾਣੀ ਦਾ ਪੱਧਰ ਹੈ ਜਿਹੜਾ ਉਹ ਕਦੋਂ ਵੀ ਵੱਧ ਸਕਦਾ ਹੈ ਤੇ ਕਈ ਜਗ੍ਹਾਵਾਂ ਹੈਗੀਆਂ ਨੇ ਜਿੱਥੇ ਇਹ ਪਾਣੀ ਦਾ ਪੱਧਰ ਹੈ ਜਿਹੜਾ ਵੱਧ ਗਿਆ। ਪਰ ਲੋਕ, ਪ੍ਰਸ਼ਾਸਨ ਤੇ ਹੋਰ ਸਮਾਜ ਸੇਵੀ ਸੰਸਥਾਵਾਂ, ਹਰ ਕੋਈ ਇਹਨਾਂ ਲੋਕਾਂ ਦੀ ਜਿਹੜੀ ਮਦਦ ਕਰ ਰਿਹਾ ਹੈ। ਕੋਈ ਰਾਸ਼ਨ ਲਿਜਾ ਰਿਹਾ ਹੈ, ਕੋਈ ਪੀਣ ਦਾ ਪਾਣੀ ਲਿਜਾ ਰਿਹਾ ਹੈ, ਕੋਈ ਡੰਗਰ ਪਸ਼ੂਆਂ ਨੂੰ ਜਿਹੜਾ ਉਹ ਚਾਰਾ ਲਿਜਾ ਰਿਹਾ ਹੈ ਤੇ ਲੋਕਾਂ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ।